ਆਹ ਦੇਖੋ ਤੁਸੀਂ, ਕੱਪੜੇ ਲਾਹੇ ਹੋਏ ਨੇ। ਉੜਦਾ ਤੀਰ ਨੀਲੀ ਫਿਲਮ ਆਈ ਹੈ ਇਹਨਾਂ ਦੀ। ਬਾਹਰ ਖੋਲੋ, ਬਾਹਰ ਖੋਲੋ ਜੀ। ਨਹੀਂ, ਗੱਲ ਤਾਂ ਕਰਨੀ ਪਊਗੀ, ਬਾਹਰ ਖੋਲੋ। ਹੁਣ ਪਜਾਮੇ ਦਾ ਨਾਲਾ ਬੰਨ੍ਹਿਆ ਜਾ ਰਿਹਾ, ਇਹਨਾਂ ਦੀ ਧੁੰਨੀ ਤੇ ਲਹਿ ਦੀ ਖੁਰਕ ਹੁੰਦੀ ਆ, ਆਹ ਜ਼ਿੰਮੇਵਾਰੀ ਦਿੱਤੀ ਜਾਂਦੀ ਆ। ਭੱਜਿਆ ਭੱਜਿਆ ਅੰਦਰ ਲਿਆਓ, ਇੱਧਰ ਭੱਜਿਆ, ਇੱਧਰ, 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 ਇੱਧਰ। ਆਹ ਦੇਖੋ ਤੁਸੀਂ, ਬਾਹਰ ਖੋਲੋ, ਬਾਹਰ ਖੋਲੋ, ਕਰੀ ਬਾਹਰ ਖੋਲੋ। ਆਹ ਦੇਖੋ, ਕੁੜਤਾ ਇੱਥੇ ਟੰਗਿਆ ਪਿਆ। ਗਲਤ ਕੰਮ ਕੀਤੇ ਜਾਂਦੇ ਆ, ਨੌਕਰੀਆਂ ਦੇ ਝਾਂਸੇ। ਉੜਦਾ ਤੀਰ ਨੀਲੀ ਫਿਲਮ ਆਈ ਹੈ ਇਹਨਾਂ ਦੀ। ਬਾਹਰ ਖੋਲੋ, ਬਾਹਰ ਖੋਲੋ ਜੀ। ਨਹੀਂ, ਗੱਲ ਤਾਂ ਕਰਨੀ ਪਊਗੀ, ਬਾਹਰ ਖੋਲੋ।
ਉਹ ਬਾਈ, ਮਲਕੀਤ ਨੂੰ ਪੁੱਛ ਲਓ ਤੁਸੀਂ।
ਕਿਹੜੇ ਮਲਕੀਤ ਨੂੰ?
ਉਹ ਗਈ ਆ ਇੱਧਰ।
ਮਲਕੀਤ, ਬੀਬੀ ਦਾ ਨਾਮ ਮਲਕੀਤ ਆ, ਜਿਹੜੀ ਨਾਲ ਆਈ ਆ, ਉਹਨੂੰ ਨਹੀਂ ਦਿਖਾ ਸਕਦੇ ਅਸੀਂ ਸਾਹਮਣੇ। ਬਾਹਰ ਖੋਲੋ, ਪਤਾ ਨਹੀਂ ਕੀ ਉਸ ਔਰਤ ਦੀ ਮਜਬੂਰੀ ਹੋਊ। ਬਾਈ ਜੀ, ਬਾਹਰ ਖੋਲੋ, ਬਾਹਰ ਖੋਲੋ।
ਕੱਪੜੇ ਤਾਂ ਪਾ ਲੈਣ ਦੋ।
ਚੇਅਰਮੈਨ ਸਾਹਿਬ, ਬਾਹਰ ਖੋਲੋ, ਬਾਹਰ ਖੋਲੋ, ਬਾਹਰ। ਇੱਧਰ ਦੇਖੋ, ਦਿਖਾਓ, ਮੈਂ ਕਹਿੰਦਾ ਲਾਈਵ ਦੇਖੋ, ਦੇਖੋ ਤੁਸੀਂ ਆਹ ਗੰਦੀਆਂ ਕਰਤੂਤਾਂ ਕਮੇਟੀ ਦੇ ਵਿੱਚ, ਚੇਅਰਮੈਨ ਸਾਹਿਬ ਦੀਆਂ ਗੰਦੀਆਂ ਕਰਤੂਤਾਂ। ਬਾਹਰ ਖੋਲੋ, ਮਾੜਾ ਕੈਮਰਾ ਨੇੜੇ ਲਿਆ, ਖਿੱਚ ਕੇ ਲਿਆ ਅੰਦਰ, ਦਿਖਾ ਇਹਨੂੰ, ਖਿੱਚ ਕੇ ਦਿਖਾ। ਕੱਪੜੇ ਵੀ ਨਹੀਂ ਪਾਏ ਹੋਏ, ਦੇਖੋ ਤੁਸੀਂ। ਬਾਹਰ ਆਓ ਤੁਸੀਂ ਇੱਧਰ ਬਾਹਰ। ਦੇਖੋ ਤੁਸੀਂ ਕੱਪੜੇ, ਕੱਪੜੇ ਵੀ ਨਹੀਂ ਪਾਏ ਹੋਏ। ਨਹੀਂ ਸਰ, ਗੋਡੇ, ਮੇਰੇ ਗੋਡੇ ਨਾ ਫੜੋ। ਨਹੀਂ ਸਰ, ਤੁਸੀਂ ਗਲਤ ਕੰਮ ਕੀਤਾ। ਜ਼ਿੰਮੇਵਾਰੀ ਦਿੱਤੀ ਹੈ ਤੁਹਾਨੂੰ, ਚੇਅਰਮੈਨ ਦੀ ਕੁਰਸੀ ਕਾਹਦੇ ਖਾਤਰ ਦਿੱਤੀ ਆ? ਤੁਸੀਂ ਔਰਤਾਂ ਦਾ ਸ਼ੋਸ਼ਣ ਕਰੋਗੇ? ਤੁਸੀਂ ਦੇਖੋ, ਮੈਂ ਕੈਮਰਾਮੈਨ ਨੂੰ ਕਹਿੰਦਾ ਇਹਨੂੰ ਸਿੱਧਾ ਸਾਰਾ ਇੱਧਰ ਫੇਸ ਕਰੋ। ਨਹੀਂ, ਮੂਵੀ ਬੰਦ ਨਹੀਂ, ਤੁਸੀਂ ਮੇਰੇ ਗੋਡੇ ਹੱਥ ਲਾਉਣ ਦੀ ਕੀ ਲੋੜ ਆ? ਤੁਹਾਨੂੰ ਇੱਕ ਜ਼ਿੰਮੇਵਾਰ ਸ਼ਖਸ ਤੁਹਾਨੂੰ ਕੁਰਸੀ ਤੇ ਬਿਠਾਇਆ ਗਿਆ। ਦੇਖੋ, ਹੁਣ ਪਜਾਮੇ ਦਾ ਨਾਲਾ ਬੰਨ੍ਹਿਆ ਜਾ ਰਿਹਾ, ਇਹਨਾਂ ਦੀ ਧੁੰਨੀ ਤੇ ਲਹਿ ਦੀ ਖੁਰਕ ਹੁੰਦੀ ਆ, ਆਹ ਜ਼ਿੰਮੇਵਾਰੀ ਦਿੱਤੀ ਜਾਂਦੀ ਆ। ਇਹ ਉਹ ਕਮਰਾ ਜਿਹੜਾ ਬਿਲਕੁਲ ਤੁਸੀਂ ਦੇਖੋ, ਵੇਖੋ ਕੱਪੜੇ, ਇੱਥੇ ਵੀ ਔਰਤ ਦੇ ਕੱਪੜੇ ਟੰਗੇ ਹੋਏ ਨੇ। ਤੁਸੀਂ ਮੈਂ ਨਹੀਂ ਨਾ, ਨਹੀਂ ਬਾਂਦਰੀ, ਤੁਹਾਨੂੰ ਜ਼ਿੰਮੇਦਾਰ ਕੁਰਸੀ ਤੇ ਬਿਠਾਇਆ। ਤੁਸੀਂ ਦੱਸੋ, ਤੁਹਾਨੂੰ ਚੇਅਰਮੈਨ ਬਣਾਇਆ, ਤੁਹਾਡੇ ਤੇ ਲੋਕਾਂ ਨੇ ਵਿਸ਼ਵਾਸ ਕੀਤਾ, ਇਹ ਕੀ ਝਾਂਸਾ ਦਿੰਦੇ ਆ ਤੁਸੀਂ ਔਰਤਾਂ ਨੂੰ?
ਆ ਤਾਂ ਜੀ ਨੌਕਰੀ ਲਾਉਣੀ ਸੀ ਉਹ।
ਤੇ ਨੌਕਰੀ ਇਸ ਤਰੀਕੇ ਨਾਲ ਨੌਕਰੀ ਲਵਾਓਗੇ ਤੁਸੀਂ?
ਉਹ ਨਹੀਂ, ਮੈਂ ਤਾਂ ਨਹਾਈ ਜਾਂਦਾ ਸੀਗਾ ਬਾਈ, ਤੁਸੀਂ
ਨਹਾਈ ਜਾਂਦਾ ਸੀ। ਅੱਛਾ, ਤੁਸੀਂ ਡਿਊਟੀ ਤੇ ਆਉਣੇ ਹੋ, ਘਰੋਂ ਨਹਾ ਕੇ ਨਹੀਂ ਆਉਂਦੇ?
ਉਹ ਨਹੀਂ, ਠੰਡ ਕਰਕੇ ਨਹਾ ਕੇ ਨਹੀਂ ਆਇਆ ਸੀ।
ਤੇ ਇੱਥੇ ਕੀ ਹੈ? ਇੱਥੇ ਇੱਕ ਮਿੰਟ, ਮੈਂ ਦਿਖਾਊਂਗਾ, ਕੈਮਰਾਮੈਨ ਨੂੰ ਕਹੂੰਗਾ, ਕੀ ਗੀਜ਼ਰ ਲੱਗਿਆ ਬਾਥਰੂਮ 'ਚ? ਦਿਖਾਓ ਤੁਸੀਂ ਕਿੱਥੇ ਗੀਜ਼ਰ ਲੱਗਿਆ। ਆਖੇ ਠੰਡ ਸੀ। ਇੱਧਰ ਦਿਖਾ, ਦੇਖਾਂ, ਦਿਖਾ ਤਾਂ ਨਹੀਂ ਦਿੱਤਾ ਉਤਲਾ ਉੱਤੇ ਗੀਜ਼ਰ। ਦੇਖੋ, ਇੱਥੇ ਕੋਈ ਨਹੀਂ, ਕੋਈ ਗੀਜ਼ਰ ਨਹੀਂ ਲੱਗਿਆ, ਬਹਾਨਾ ਲਾਇਆ ਗਿਆ ਕਿ ਤੁਸੀਂ ਆਪ ਵਿਆਹੇ ਹੋ। ਫਾਈਲਾਂ ਵੀ ਪਈਆਂ, ਜਿਹੜੇ ਝਾਂਸੇ ਦਿੱਤੇ। ਹਜੇ ਇਹ ਗੱਲ ਕਹਿ ਰਿਹਾ ਚੇਅਰਮੈਨ ਸਾਹਿਬ ਕਿ ਮੈਂ ਨੌਕਰੀ ਦੇਣੀ ਸੀ, ਮੈਂ ਫਾਈਲ ਭਰਾਈ ਆ, ਕੋਈ ਗਲਤ ਕੰਮ ਨਹੀਂ ਕੀਤਾ। ਅਸੀਂ ਉਸ ਔਰਤ ਨੂੰ ਨਹੀਂ ਦਿਖਾ ਸਕਦੇ, ਪਤਾ ਨਹੀਂ ਕੀ ਮਜਬੂਰੀ ਹੋ। ਸਰ, 2 ਮਿੰਟ ਬਾਹਰ ਆਓ। ਨਹੀਂ, 2 ਮਿੰਟ ਬਾਹਰ। ਨੀਵੀਂ ਪਾ ਕੇ, ਨੀਵੀਂ ਪਾ ਕੇ ਆਉਣਾ, 1 ਮਿੰਟ। ਮੈਂ ਕਹੂੰਗਾ ਨੀਵੀਂ ਪਾ ਕੇ ਆਈ ਨਾ ਕਰਨਾ। ਸਰ, ਬਾਹਰ ਆਓ, ਬਾਹਰ। ਆ ਵੇਖੋ, ਤੁਸੀਂ ਪਹਿਲਾਂ ਨਾਲਾ ਬੰਨੋ। ਦੇਖੋ ਤੁਸੀਂ ਇਹਨਾਂ ਦੀਆਂ ਕਰਤੂਤਾਂ ਗੰਦੀਆਂ ਦੇਖੋ ਤੁਸੀਂ। ਜ਼ਿੰਮੇਦਾਰ ਸ਼ਖਸ ਬਣ ਕੇ ਇਹ ਔਰਤਾਂ ਦਾ ਸ਼ੋਸ਼ਣ ਕਰਦੇ ਆ। ਤੁਹਾਡੇ ਲਹਿ ਦੀ ਧੁੰਨੀ ਤੇ ਖੁਰਕ ਹੁੰਦੀ ਹੈ ਜਿਹੜਾ ਤੁਸੀਂ ਇਹ ਕੰਮ ਕਰਦੇ ਹੋ। ਤੁਸੀਂ ਦੇਖੋ, ਮਲਕੀਤ ਨੂੰ ਕਿਹੜੀ ਨੂੰ ਸੱਦੋ? ਉਸ ਔਰਤ ਦੀ ਕੀ ਪਤਾ ਕੀ ਮਜਬੂਰੀ ਹੋ, ਮਲਕੀਤ ਨੂੰ ਸੱਦੋ ਕਹੀ ਜਾਂਦੇ ਹੋ। ਸਰ, ਬਾਹਰ ਆਓ 2 ਮਿੰਟ। ਬਾਹਰ ਨਹੀਂ ਸਰ, ਇੱਧਰ ਆਓ ਸਰ, ਇੱਧਰ ਬਾਹਰ ਆਓ। ਤੁਸੀਂ ਦੱਸੋ ਮੈਨੂੰ ਇੱਕ ਗੱਲ, ਇਹ ਕੀ ਸ਼ਖਸ ਇਹ ਜ਼ਿੰਮੇਦਾਰ ਕੁਰਸੀਆਂ ਤੇ ਬਹਾਉਣ ਚਾਹੀਦੇ ਆ? ਇਹਨਾਂ ਦੇ ਲੀਡਰਾਂ ਨੂੰ, ਇਹਨਾਂ ਨੂੰ, ਇਸ ਹਲਕੇ ਦੇ ਮੁਖੀਆਂ ਨੂੰ ਇਹਨਾਂ ਤੇ ਸਖਤ ਐਕਸ਼ਨ ਲੈਣਾ ਚਾਹੀਦਾ। ਸਰ, ਤੁਸੀਂ ਦੱਸੋ ਕੀ ਗੱਲ ਕਹੀ ਸੀ ਉਸ ਔਰਤ ਨੂੰ?
ਉਹ ਤਾਂ ਜੀ ਉਹਨੂੰ ਨੌਕਰੀ ਲਵਾਉਣਾ ਸੀਗਾ ਅਤੇ ਤਾਂ ਕਰਕੇ ਮੈਂ ਆਖਿਆ ਚੱਲ ਬਹਿ ਜੀ ਤੂੰ। ਉਹ ਕੱਪੜੇ ਮੈਂ ਥੋੜ੍ਹਾ ਜਿਹਾ ਇੱਥੇ ਪਏ ਸੀਗੇ ਮੇਰੇ।
ਕੀ ਕੱਪੜੇ ਇੱਥੇ ਪਏ ਸੀ? ਕੱਪੜੇ ਤਾਂ ਤੁਸੀਂ ਲਾਈ ਫਿਰਦੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਇਹ ਇੱਕ ਸਰਕਾਰੀ ਡਿਪਾਰਟਮੈਂਟ ਆ, ਸਰਕਾਰੀ ਬਿਲਡਿੰਗ ਆ, ਜਿਹੜਾ ਤੁਸੀਂ ਇਹ ਕਰਤੂਤਾਂ ਕਰਦੇ ਹੋ, ਕੋਈ ਇਹ ਸ਼ੋਭਾ ਦਿੰਦੀਆਂ ਤੁਹਾਨੂੰ?
ਇਹ ਜੀ ਮੈਨੂੰ ਲੱਗਦਾ ਜਿਹਨੇ ਸਰਕਾਰੀ ਤਾਂ ਨਹੀਂ ਹੈਗੀ, ਇਹ ਮੇਰੇ ਯਾਰ ਦੋਸਤ ਦਾ ਹੀ ਘਰ ਆ ਜੀ ਇਹ।
ਅੱਛਾ, ਫੇਰ ਜੀ?
ਜਾਂ ਤਾਂ ਜੀ ਇਹ ਉਹਨੇ ਸੱਦਿਆ ਤੁਹਾਨੂੰ ਅਤੇ ਜਾਂ ਮੰਨ ਲਓ
ਉਹਨੇ ਸੱਦਿਆ। ਕੀ ਕੀ ਤੁਹਾਡੀਆਂ ਇਹ ਕਰਤੂਤਾਂ ਤੇ ਪਤਾ ਨਹੀਂ ਐਦੂ ਪਹਿਲਾਂ ਕਿਹੜੇ ਤਰੀਕੇ ਨਾਲ। ਸਾਨੂੰ ਇਹ ਸੋਚਣਾ ਚਾਹੀਦਾ, ਸਾਰੇ ਲੀਡਰ ਮਾੜੇ ਨਹੀਂ ਹੁੰਦੇ, ਸਾਰੇ ਵਰਕਰ ਮਾੜੇ ਨਹੀਂ ਹੁੰਦੇ। ਬਹੁਤ ਅਜਿਹੇ ਲੀਡਰ ਨੇ, ਵਰਕਰ ਨੇ ਜਿੰਨੇ ਧੀਆਂ ਭੈਣਾਂ ਦੀ ਇੱਜ਼ਤ ਕਰਦੇ।
ਮਾੜਾ ਤਾਂ ਮੈਂ ਵੀ ਨਹੀਂ ਗਾ ਜੀ।
ਤੁਸੀਂ ਮਾੜਾ ਨਹੀਂ, ਤੁਹਾਡਾ ਹਜੇ ਨਾਲਾ ਨਹੀਂ ਘੁੱਟ ਕੇ ਬੰਨਿਆ ਗਿਆ, ਨਾਲਾ ਤੁਹਾਡਾ ਹਜੇ ਖੁੱਲਾ ਪਿਆ, ਹਜੇ ਤੁਸੀਂ ਕਹਿੰਦੇ ਹੋ ਅਸੀਂ ਆਖੇ ਅਸੀਂ ਮਾੜਾ ਨਹੀਂ ਕਰਦੇ। ਕੀ ਨਹੀਂ ਮਾੜਾ ਕਰਦੇ ਤੁਸੀਂ?
ਉਹ ਜੀ ਮੈਂ ਕਿਹੜਾ ਜੀ ਧੱਕੇ ਨਾਲ ਕੀਤਾ ਜੀ।
ਧੱਕੇ ਨਾਲ ਕੀਤਾ, ਹੋਰ ਕਾਹਦੇ ਨਾਲ ਕੀਤਾ? ਉਹਦੀ ਇੱਕ ਮਜਬੂਰੀ ਸੀ ਔਰਤ ਦੀ, ਨੌਕਰੀ ਦਾ ਝਾਂਸਾ ਦਿੱਤਾ। ਕਿੱਥੇ ਲਵਾਉਣਾ ਸੀ ਨੌਕਰੀ ਤੁਸੀਂ?
ਉਹਨੂੰ ਨਹਿਰੀ ਡਿਪਾਰਟਮੈਂਟ 'ਚ ਲਵਾਉਣਾ।
ਨਹਿਰੀ ਗਵਰਨਮੈਂਟ 'ਚ। ਤੁਸੀਂ ਦੇਖੋ ਯਾਰ, ਮੈਂ ਹੱਥ ਬੰਨ ਕੇ ਕਹਿੰਦਾ ਭੈਣਾਂ ਬੀਬੀਆਂ ਨੂੰ, ਇਹ ਬਾਬਿਆਂ ਤੋਂ ਵੀ ਟੱਪੇ ਪਏ ਆ ਜਿਹੜੇ ਆਹ ਗੁੰਮਰਾਹ ਕਰਦੇ ਆ ਬਲਾਤਕਾਰੀ। ਇਹਨਾਂ ਨੂੰ ਸੋਚਣਾ ਚਾਹੀਦਾ, ਇਹਨਾਂ ਕੋਲੇ ਆਉਣਾ ਚਾਹੀਦਾ। ਤੁਹਾਡਾ ਤਾਂ ਪਹਿਲਾਂ ਹੀ ਮੈਂ ਕਹਿੰਦਾ ਪਾਰਟੀ 'ਚ ਤੀਰ ਉੱਡਿਆ ਫਿਰਦਾ, ਪਤਾ ਨਹੀਂ ਕਿਹੜੇ ਪਾਸਿਓਂ ਕਿੱਧਰ ਨੂੰ ਜਾਂਦਾ, ਕਦੇ ਫੂਲ ਤੋਂ, ਸੰਗਰੂਰ ਤੋਂ, ਮੌੜ ਤੋਂ, ਅੱਜ ਤੁਹਾਡੇ ਵਾਲੇ ਪਾਸੇ ਨੂੰ ਮਲੋਟ ਵਾਲੇ ਕੰਨੀ ਨੂੰ ਆ ਗਿਆ। ਤੁਸੀਂ ਥੋੜੀ ਬਹੁਤੀ ਸ਼ਰਮ ਮੰਨੋ ਯਾਰ। ਤੁਸੀਂ ਆਪ ਵਿਆਹੇ ਹੋ?
ਮੈਂ ਵਿਆਹਿਆ ਜੀ।
ਕਿੰਨੇ ਬੱਚੇ ਆ?
ਦੋ ਬੱਚੇ।
ਦੋ ਬੱਚੇ ਆ। ਕੀ ਸ਼ਰਮ ਨਹੀਂ ਆਈ ਤੁਹਾਨੂੰ? ਤੁਹਾਡਾ ਪਰਿਵਾਰ ਕੀ ਸੋਚੂਗਾ? ਤੁਹਾਨੂੰ ਇਸ ਗੱਲ ਦੀ ਜਰਾ ਭੋਰਾ ਵੀ ਸ਼ਰਮ ਨਹੀਂ ਆਈ?
ਹੁਣ ਤੁਹਾਨੂੰ ਤਾਂ ਹੀ ਕਹੀ ਜਾਂਦਾ ਜੀ ਵੀਡੀਓ ਨਾ ਬਣਾਓ ਜੀ, ਮੇਰੇ ਘਰੇ ਵੀ ਪਰਿਵਾਰ ਵੀ ਦੇਖੂਗਾ ਜੀ।
ਤੇ ਘਰੇ ਪਰਿਵਾਰ, ਜਿਹੜੀ ਔਰਤ ਨਾਲ ਧੱਕਾ ਕਰਦੇ ਸੀ, ਸ਼ੋਸ਼ਣ ਕਰਦੇ ਸੀ, ਉਹ ਔਰਤ ਨਹੀਂ ਸੀ?
ਨਹੀਂ, ਤੁਹਾਨੂੰ ਸੱਦਿਆ ਕਿਹਨੇ ਹੈ ਜੀ?
ਕਿਹਨੇ ਸੱਦਿਆ? ਅੱਛਾ, ਹੁਣ ਇਹ ਵੀ ਦੱਸੋ ਇਹਨਾਂ ਨੂੰ ਵੀ ਇਹਨਾਂ ਨੂੰ ਸੱਦਿਆ ਕਿ ਨਹੀਂ ਆ? ਕਿਉਂ, ਕੀ ਕਰ ਲਓਗੇ ਤੁਸੀਂ ਸੱਦਣ ਨੂੰ? ਜਿਹੜੀ ਹਕੀਕਤ ਆ ਉਹ ਤਾਂ ਹਕੀਕਤ ਆ। ਤੁਸੀਂ ਦੇਖੋ ਕਿਹੜੇ ਤਰੀਕੇ ਨਾਲ ਯਾਰ ਤੁਹਾਨੂੰ ਇੱਕ ਜ਼ਿੰਮੇਵਾਰੀ ਦਿੱਤੀ, ਤੁਸੀਂ ਇੱਥੇ ਬੈਠ ਕੇ ਪਾਲਿਸੀਆਂ ਬਣਾਓ।
ਤੁਸੀਂ ਬੇਇੱਜ਼ਤੀ ਕਰੀ ਜਾਂਦੇ ਜੀ, ਤੁਸੀਂ ਪਾਲਿਸੀ ਬਣਾਈ ਜਾਂਦੇ ਸੀਗੇ ਜੀ।
ਆਹ ਪਾਲਿਸੀ ਬਣਾਈ ਜਾਂਦੇ ਸੀ, ਇੱਕ ਔਰਤ ਦੀ ਇੱਜ਼ਤ ਨੂੰ ਹੱਥ ਪਾਇਆ ਹੋਇਆ ਸੀ, ਲੁੱਟਿਆ ਜਾ ਰਿਹਾ ਸੀ। ਇਹ ਕਹਿੰਦਾ ਚੇਅਰਮੈਨ ਸਾਹਿਬ ਕਿ ਮੈਂ ਪਾਲਿਸੀਆਂ ਬਣਾ ਰਿਹਾ ਸੀ। ਇਹ ਪਾਲਿਸੀਆਂ ਬਣਦੀਆਂ ਸੀ? ਇਹ ਤਾਂ ਮੈਨੂੰ ਸਮਝ ਨਹੀਂ ਆਉਂਦੀ। ਇਹ ਭੁਚਾਲ ਲਿਆਂਦਾ ਪਿਆ, ਦਾ ਨਾਂ ਵੀ ਭੁਚਾਲ ਆ, ਭੁਚਾਲ ਕਹਿੰਦੇ ਇਹਨੂੰ, ਠੀਕ ਆ। ਤੂੰ ਤਾਂ ਭੁਚਾਲ ਲਿਆਈ ਬੈਠਾ।
ਉਹ ਨਹੀਂ ਜੀ, ਉਹ ਤਾਂ ਹਜੇ ਤੁਸੀਂ ਉੱਤੋਂ ਦੀ ਆ ਕੇ ਕੈਮਰਾ ਚਲਾਤਾ ਜੀ, ਹਜੇ ਤਾਂ ਲਿਆਉਣਾ ਸੀਗਾ।
ਹਜੇ ਤਾਂ ਲਿਆਉਣਾ ਸੀ, ਹਜੇ ਤਾਂ ਇਹ ਗੱਲ ਕਹੀ ਜਾ ਰਹੀ ਹੈ, ਪਰ ਤੁਸੀਂ ਸੋਚੋ ਕਿ
ਮੈਂ ਕੁਛ ਨਹੀਂ ਕੀਤਾ ਗਾ ਜੀ, ਮੈਂ ਤਾਂ ਆਪਦੇ ਕੱਪੜੇ ਮੰਨ ਲਓ ਚੇਂਜ ਕਰੀ ਜਾਂਦਾ ਸੀਗਾ ਜੀ।
ਕੀ ਚੇਂਜ ਕਰੀ ਜਾਂਦੇ ਸੀ?
ਕੱਪੜੇ ਚੇਂਜ ਕਰੀ ਜਾਂਦਾ ਸੀ ਮੰਨ ਕੇ ਚੱਲੋ ਆਪਦੇ, ਅਤੇ ਉਹ ਮੰਨ ਲਓ ਦੂਜੇ ਕਮਰੇ 'ਚ ਬੈਠੀ ਸੀਗੀ ਅਤੇ ਮੈਨੂੰ ਲੱਗਦਾ ਮੇਰੇ ਕੱਪੜੇ ਬਦਲਦਿਆਂ 'ਤੇ ਤੁਹਾਨੂੰ ਸੱਦ ਲਿਆ ਉਹਨੇ।
ਹੂੰ ਹੂੰ ਬਦਲਦਿਆਂ ਤੇ ਸੱਦ ਲਿਆ। ਇੱਥੇ ਸੱਦਿਆ ਕਾਹਦੇ ਲਈ ਗਿਆ ਸੀ? ਇਹੀ ਗਲਤ ਕੰਮ ਕਰਨਾ ਸੀ ਤੁਸੀਂ?
ਨਹੀਂ ਨਹੀਂ, ਉਹ ਤਾਂ ਮੈਂ ਉਹਨੂੰ ਕਿਹਾ ਸੀਗਾ ਜੀ ਫਾਈਲ ਫੜ ਕੇ ਲੈ ਜੀ ਆਪਦੀ ਅਤੇ ਜਮ੍ਹਾਂ ਕਰਵਾ।
ਫਿਰ ਲੀੜੇ ਲਾ ਕੇ ਉਹਦੇ ਸਾਹਮਣੇ ਲੀੜੇ ਲਾ ਕੇ ਕਿਉਂ ਬੈਠਣਾ ਸੀ? ਲੀੜੇ ਉਤਾਰਨ ਦੀ ਕੀ ਉਹ ਲੋੜ ਸੀ? ਠੰਡ ਦਾ ਮੌਸਮ ਆ, ਠੀਕ ਆ, ਸਾਡਾ ਤਾਂ ਕੈਮਰਾਮੈਨ ਦੇ ਵੀ ਜਾਕਟ ਪਾਈ ਹੋਈ ਆ, ਤੂੰ ਬਨੈਣ 'ਚ ਫਿਰਦਾ, ਇਹ ਜੀ ਕਿਹੜਾ ਚੱਕਰ ਸੀ?
ਉਹ ਮੇਰੇ ਪਏ ਆ ਕੱਪੜੇ, ਮੈਂ ਬਾਹਰ ਫੰਕਸ਼ਨ 'ਤੇ ਜਾਣਾ ਸੀਗਾ, ਟੂਰਨਾਮੈਂਟ 'ਤੇ ਬੁਲਾਇਆ ਸੀਗਾ ਸਾਨੂੰ।
ਤਾਂ ਇਹੋ ਜਿਹੇ ਬੰਦਿਆਂ ਨੂੰ ਫੰਕਸ਼ਨਾਂ ਤੇ ਬੁਲਾਉਣ ਤੋਂ ਪਹਿਲਾਂ ਸੋਚੋ, ਟੂਰਨਾਮੈਂਟਾਂ ਤੇ ਬੁਲਾਉਣ ਤੋਂ ਪਹਿਲਾਂ ਸੋਚੋ ਕਿ ਕੀ ਇਹ ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਸਾਂਝੇ ਫੰਕਸ਼ਨਾਂ ਦੇ ਵਿੱਚ ਸੱਦਣ ਵਾਲੇ ਲੋਕ ਹੈਗੇ ਆ?
ਠੀਕ ਆ, ਇਹਦੇ ਆਪ ਦੇ ਦੋ ਬੱਚੇ ਆ। ਕੀ ਆ ਬੱਚੇ ਤੁਹਾਡੇ?
ਮੁੰਡਾ ਤੇ ਕੁੜੀ ਹੈ ਜੀ।
ਮੁੰਡਾ ਤੇ ਕੁੜੀ। ਤੁਹਾਨੂੰ ਯਾਰ ਭੋਰਾ ਹੀ ਸ਼ਰਮ ਨਹੀਂ ਆਈ? ਤੁਹਾਨੂੰ ਇੱਕ ਜ਼ਿੰਮੇਵਾਰ ਸ਼ਖਸ ਬਣਾਇਆ ਗਿਆ ਤੇ ਤੁਸੀਂ ਇਸ ਕੰਮ ਤੇ ਹੋ ਗਏ ਹੋ। ਕਦੇ ਤੁਹਾਡੀਆਂ ਆਡੀਓ ਲੀਕ ਹੋਈ ਜਾਂਦੀਆਂ, ਤੁਸੀਂ ਕਦੇ ਔਰਤਾਂ ਪ੍ਰਤੀ ਇਹ ਮੰਦੇ ਸ਼ਬਦ ਕਿਤੇ ਬੋਲੇ ਜਾਂਦੇ ਆ, ਕਦੇ ਤੁਸੀਂ ਮਾਫੀਆਂ ਵਾਲੇ ਪਾਸੇ ਉਤਰ ਆਉਣੇ ਹੋ। ਕੀ ਤੁਹਾਨੂੰ ਲੱਗਦਾ ਵੀ ਤੁਹਾਡਾ ਜਿਹੜਾ ਮੁਖੀ ਆ, ਪੰਜਾਬ ਦਾ ਮੁਖੀ ਆ, ਉਹ ਚੰਗਾ ਕੰਮ ਕਰ ਰਿਹਾ? ਉਹਦੀ ਵੀ ਤੁਸੀਂ ਤਾਂ ਪੱਗ ਨੂੰ ਦਾਗ ਲਾਈ ਜਾਂਦੇ ਹੋ।
ਨਹੀਂ ਜੀ, ਉਹਨੇ ਵੀ ਤਾਂ ਦੋ ਵਿਆਹ ਕਰਾਏ ਆ ਜੀ, ਐਂ ਤਾਂ ਕੀ ਹੁੰਦਾ।
ਦੇਖੋ, ਉਧਰ ਵੀ ਕਹਿੰਦਾ ਵਿਆਹ ਕਰਾਏ ਆ, ਠੀਕ ਆ। ਹੁਣ ਇਹਨਾਂ ਦੇ ਅੱਧਿਆਂ ਦੇ ਵਿਆਹ ਹੋ ਗਏ, ਹੁਣ ਜਿਨ੍ਹਾਂ ਦੇ ਵਿਆਹ ਨਹੀਂ ਹੋਏ ਤੇ ਉਹ ਇਸ ਤਰੀਕੇ ਨਾਲ ਔਰਤਾਂ ਨਾਲ ਕਰੋਗੇ ਤੁਸੀਂ?
ਉਹ ਨਹੀਂ ਜੀ, ਉਹ ਮੈਂ ਕਿਹੜਾ ਜੀ ਤੁਸੀਂ ਦੱਸੋ, ਜ਼ਬਰਦਸਤੀ ਤਾਂ ਜੀ ਕੋਈ ਵੀ ਕਿਸੇ ਨਾਲ ਨਹੀਂ ਕਰ ਸਕਦਾ, ਤੁਸੀਂ ਨਜਾਇਜ਼ ਕਰੀ ਜਾਂਦੇ ਹੋ ਜੀ ਮੇਰੇ ਨਾਲ।
ਕਿੰਨੇ ਟਾਈਮ ਤੋਂ ਉਸ ਔਰਤ ਦੇ ਨਾਲ ਗੱਲਬਾਤ ਆ ਜਿਹੜੀ ਤੁਹਾਡੀ ਚੱਲ ਰਹੀ ਸੀਗੀ?
ਹਾਂ, ਬਸ ਜੀ 2 ਕੁ ਮਹੀਨੇ ਹੋਏ ਆ ਜੀ।
2 ਮਹੀਨੇ ਹੋਏ ਆ। ਤੁਹਾਨੂੰ ਮਿਲੀ ਕਿੱਥੇ ਉਹ ਔਰਤ?
ਉਹਦਾ ਜੀ ਮੈਨੂੰ ਆਪਣਾ ਅਪਲਾਈ ਕਰਨ ਹੀ ਆਈ ਸੀ ਉਹਦੇ ਵਾਸਤੇ, ਉਹਨਾਂ ਨੇ ਕੀਤੀ ਸੀਗੀ, ਨਹਿਰੀ ਡਿਪਾਰਟਮੈਂਟ ਦੀਆਂ ਨਿਕਲੀਆਂ ਸੀ ਪੋਸਟਾਂ। ਤੇ ਉਹਨੇ ਅਪਲਾਈ ਕੀਤਾ ਸੀ ਤੇ ਫਿਰ ਉਹਨੇ ਮੇਰੇ ਤਾਈਂ ਅਪਰੋਚ ਕੀਤੀ ਜੀ ਮੈਨੂੰ, ਕਹਿੰਦੇ ਤੁਸੀਂ ਮੈਨੂੰ ਲਵਾ ਦਿਓ ਜੀ। ਮੈਂ ਕਿਹਾ ਚਲੋ ਜੀ, ਤੁਹਾਡੀ ਫਾਈਲ ਭਰਨੀ ਹੈ ਜੀ, ਫਿਰ ਆ ਜਾਓ ਜੀ।
ਨਹੀਂ ਫਾਈਲ, ਅੱਛਾ, ਤੁਸੀਂ ਉਹਦੇ ਨਾਲ ਇੱਜ਼ਤ ਦਾ ਸੌਦਾ ਕਰ ਲਿਆ ਯਾਰ, ਵੀ ਮੈਂ ਇਹੋ ਜਿਹਾ ਨੀਚ ਗਿਰਿਆ ਹੋਇਆ ਬੰਦਾ, ਮੈਂ ਘਟੀਆ ਕਿਸਮ ਦਾ ਚੇਅਰਮੈਨ ਆ ਮੈਂ, ਤੇ ਵੀ ਮੈਂ ਤੇਰੀ ਇੱਜ਼ਤ ਲੁੱਟੂੰਗਾ, ਫਿਰ ਨੌਕਰੀ ਲਵਾ ਦੂੰਗਾ।
ਉਹ ਆਪ ਹੀ ਕਿਹਾ ਸੀ ਉਹਨੇ, ਕਹਿੰਦੇ ਜਿਵੇਂ ਤੁਸੀਂ ਕਹੋਗੇ ਉਵੇਂ, ਕਹਿੰਦੇ ਆਪੇ ਮੈਂ ਉਵੇਂ ਹੀ ਕਰ ਲੂੰਗਾ।
ਅੱਛਾ, ਜਿਵੇਂ ਉਹਨੇ ਕਹਿਤਾ, ਕੀ ਪਤਾ ਉਹਦੀ ਕੀ ਮਜਬੂਰੀ ਹੋਊਗੀ ਉਸ ਔਰਤ ਦੀ, ਜਿੱਥੇ ਵੀ ਕਿਹਾ ਜਾਂਦਾ ਘਰ ਵਾਲਾ ਸਿਰ ਤੇ ਨਹੀਂ, ਠੀਕ ਆ, ਉਹਨੂੰ ਨਹੀਂ ਸਾਹਮਣੇ ਲਿਆ ਸਕਦੇ, ਉਹਦਾ ਨਹੀਂ ਫੇਸ ਵਿਖਾ ਸਕਦੇ, ਕੀ ਪਤਾ ਬੱਚੇ ਪਾਲਣ ਲਈ ਕੀ ਮਜਬੂਰੀ ਹੋਊਗੀ, ਠੀਕ ਆ। ਪਰ ਤੁਹਾਨੂੰ ਤਾਂ ਇਹ ਗੱਲ ਸੋਚਣੀ ਚਾਹੀਦੀ ਸੀ, ਤੁਸੀਂ ਇੱਕ ਆਮ ਬੰਦੇ ਨਹੀਂ, ਹੁਣ ਤੁਸੀਂ ਇੱਕ ਜ਼ਿੰਮੇਵਾਰ ਕੁਰਸੀ ਤੇ ਬੈਠੇ ਹੋ, ਪੂਰੇ ਸ਼ਹਿਰ ਨੂੰ ਤੁਹਾਡੇ ਤੇ ਆਸਾਂ, ਤੁਸੀਂ ਬੈਠ ਕੇ ਸ਼ਹਿਰ ਦੇ ਕੰਮਾਂ ਦੇ ਵਾਸਤੇ ਪਾਲਿਸੀਆਂ ਬਣਾਓ।
ਮੈਨੂੰ ਪਤਾ ਹੀ ਨਹੀਂ ਸੀਗਾ ਜੀ, ਮੈਨੂੰ ਲੱਗਦਾ ਜਾਣ ਬੁੱਝ ਕੇ ਕੀਤਾ ਜੀ ਉਹਨੇ, ਮੈਨੂੰ ਆਪ ਹੀ ਕਹਿੰਦੀ ਸੀ ਤੈਨੂੰ ਮੈਂ ਪਿਆਰ ਕਰਦੀ ਹਾਂ।
ਜਾਣ ਬੁੱਝ ਕੇ ਕੀਤਾ? ਜਾਨ ਢਾਈ ਤਾਂ ਤੂੰ ਬੈਠਾ ਸੀ ਬੱਕਰੇ ਵਾਂਗੂ ਉਹਨੂੰ, ਜਾਣ ਬੁੱਝ ਕੇ ਕਾਹਦਾ ਕੀਤਾ ਇਹ?
ਫਿਰ ਤੁਹਾਨੂੰ ਸੱਦਣ ਦਾ ਤਾਂ ਕੋਈ ਹੱਕ ਨਹੀਂ ਨਾ ਬਣਦਾ।
ਸਾਨੂੰ ਸੱਦਣ ਦਾ ਕੋਈ ਹੱਕ ਨਹੀਂ। ਕੀ ਦੋਸਤੋ, ਇਹ ਚੀਜ਼ਾਂ ਨਹੀਂ ਦਿਖਾਉਣੀਆਂ ਚਾਹੀਦੀਆਂ। ਜਿੱਥੇ ਚੰਗੇ ਕੰਮ ਦਿਖਾਉਣੇ ਚਾਹੀਦੇ, ਉੱਥੇ ਇਹ ਚੀਜ਼ਾਂ ਨੂੰ ਵੀ ਸਾਨੂੰ ਦੱਸਣਾ ਚਾਹੀਦਾ, ਤਾਂ ਕਿ ਬਚ ਜਾਣ ਸਾਡੀਆਂ ਇੱਜ਼ਤਾਂ, ਸਾਡੇ ਲੋਕ, ਸਾਡੇ ਉਹ ਵਿਸ਼ਵਾਸ ਕਰਨ ਵਾਲੇ। ਤੁਹਾਨੂੰ ਇਹ ਚਾਹੀਦਾ ਕਿ
ਕੱਪੜੇ ਵੀ ਨਹੀਂ ਪਾਉਣ ਦਿੱਤੇ ਜੀ ਮੈਨੂੰ।
ਤੇ ਕੱਪੜੇ ਜੇ ਅਸੀਂ ਨਾ ਆਉਂਦੇ ਤਾਂ ਤੂੰ ਸਾਰਾ ਦਿਨ ਹੀ ਨਹੀਂ ਪਾਉਣੇ ਸੀ। ਹਜੇ ਅਸੀਂ ਤਾਂ ਪਜਾਮਾ ਤੈਨੂੰ ਪਾਉਣ ਹੀ ਦੇਤਾ, ਤੇਰੇ ਤਾਂ ਪਜਾਮਾ ਵੀ ਹੈ ਨਹੀਂ ਸੀ ਲੱਤਾਂ 'ਚ।
ਉਹ ਤਾਂ ਤੁਹਾਨੂੰ ਦੱਸਿਆ, ਮੈਂ ਚੇਂਜ ਕਰੀ ਜਾਂਦਾ ਸੀ ਕੱਪੜੇ, ਤੁਸੀਂ ਉੱਪਰ ਦੀ ਆ।
ਚੇਂਜ, ਤੁਸੀਂ ਦੱਸੋ ਬਈ, ਦਫ਼ਤਰ 'ਚ ਆ ਕੇ ਬੰਦਾ ਕੱਪੜੇ ਚੇਂਜ ਕਰਦਾ, ਦੂਜਾ ਜੋੜਾ ਕਿੱਥੇ ਕੱਪੜਿਆਂ ਦਾ ਜਿਹੜਾ ਤੂੰ ਚੇਂਜ ਕਰਦਾ ਸੀ?
ਉਹ ਨਾਲ ਹੀ ਪਿਆ ਜੀ ਉਹ।
ਫਿਰ ਕੱਛਾ ਤੇਰਾ ਲਾਹਿਆ ਵਾ ਸੀ, ਇਹੋ ਜਿਹੇ ਕਿਹੜੇ ਤੂੰ ਕੱਪੜੇ ਚੇਂਜ ਕਰਦਾ ਸੀ ਯਾਰ? ਭੱਜ ਕੇ ਤੂੰ ਲੁਕਿਆ। ਇਹ ਸ਼ੂ ਸਾਨੂੰ ਕਈ ਦਿਨਾਂ ਤੋਂ ਸੀ, ਇਹ ਪਹਿਲਾਂ ਵੀ ਗੱਲਾਂ ਬਾਤਾਂ ਹੋ ਰਹੀਆਂ, ਪਰ ਗੱਲ ਹੁਣ ਖੁੱਲ੍ਹ ਕੇ ਸਾਹਮਣੇ ਆਈ ਆ। ਪ੍ਰੋਪਰ ਵੀਡੀਓ ਬਣੀ ਆ ਤੁਹਾਡੀ, ਤੁਹਾਨੂੰ ਪਤਾ ਇਸ ਚੀਜ਼ ਦਾ?
ਮੁੰਡੇ ਨੇ ਉਹ ਤਾਂ ਜੀ ਪਹਿਲਾਂ AI ਨਾਲ ਬਣਾਈ ਹੋਊਗੀ, ਉਹ ਤਾਂ ਕਮਰਾ ਹੀ ਹੋਰ ਸੀਗਾ ਜੀ ਨਾਲੇ।
ਕਮਰਾ ਹੋਰ ਸੀ, ਇਹ ਤਾਂ ਮੰਨ ਰਿਹਾ ਵੀ ਕਮਰਾ ਹੋਰ ਸੀ, ਔਰਤ ਉਹੀ ਸੀ।
ਉਹ ਨਹੀਂ ਜੀ, ਉਹ ਮੇਰੇ ਕਹਿਣ ਦਾ ਮਤਲਬ ਮੈਂ ਇਕੱਲਾ ਸੀਗਾ ਉੱਥੇ, ਉਹ ਤਾਂ ਕਮਰਾ
ਕੱਲਾ ਸੀ। AI ਦੇ ਨਾਲ ਇਹਦੀ ਵੀਡੀਓ ਬਣਾਈ ਆ। AI ਦੇ ਨਾਲ ਕਿਵੇਂ ਔਰਤ ਚੱਕ ਕੇ ਲਿਆਂਦੀ, ਕਿਵੇਂ ਇਹਦੇ ਕੱਪੜੇ ਲਾਹੇ। ਤੁਹਾਡੇ ਕੱਪੜੇ ਲਾਤੇ AI ਦੇ ਨਾਲ?
ਉਹ ਜੀ ਬਥੇਰਾ ਕੁਛ ਹੋ ਜਾਂਦਾ ਜੀ, ਮੈਨੂੰ ਤਾਂ ਪਤਾ ਨਹੀਂ।
ਬਥੇਰਾ ਕੁਛ ਤਾਂ ਤੁਸੀਂ ਕਰੀ ਜਾਂਦੇ ਹੋ ਸਰ, ਥੋੜੀ ਬਹੁਤੀ ਸ਼ਰਮ ਮੰਨੋ, ਕਿਉਂਕਿ ਇਹ ਚੀਜ਼ਾਂ ਕੀ ਤੁਹਾਨੂੰ ਸ਼ੋਭਾ ਦਿੰਦੀਆਂ, ਇਹ ਗੱਲ ਪਹਿਲਾਂ ਤਾਂ ਦੱਸੋ ਤੁਸੀਂ।
ਉਹ ਹੁਣ ਜੀ ਹਰ ਇੱਕ ਹੀ ਕਰਦਾ ਜੀ, ਫਿਰ ਕੀ ਹੋ ਗਿਆ ਜੀ?
ਅੱਛਾ, ਜੇ ਹਰ ਇੱਕ ਕਰਦਾ, ਤੁਸੀਂ ਵੀ ਉਵੇਂ ਹੀ ਕਰਨਾ?
ਉਹ ਇਹ ਤਾਂ ਜੀ ਮੈਨੂੰ ਆਪ ਕਹਿੰਦੀ ਸੀਗੀ, ਮੈਨੂੰ ਕਹਿੰਦੀ ਤੂੰ ਬਾਹਲਾ ਸੋਹਣਾ ਲੱਗਦਾ ਜੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਹਿੰਦੀ ਜਿਵੇਂ ਤੂੰ ਕਹੇਂਗਾ ਮੈਂ ਕਰ ਲੂੰਗੀ, ਕਹਿੰਦੀ ਮੈਨੂੰ ਨੌਕਰੀ ਲਵਾ ਦੇ।
ਦੇਖੋ ਯਾਰ, ਤੇ ਫਿਰ ਤੁਸੀਂ ਜ਼ਿੰਮੇਦਾਰ ਹੋ ਗਏ ਕਿ ਉਹ ਮੈਨੂੰ ਕਹਿੰਦੀ ਤੂੰ ਸੋਹਣਾ ਲੱਗਦਾ। ਜਦੋਂ ਤੈਨੂੰ ਉਹਨੇ ਇਹ ਗੱਲ ਕਹੀ, ਤੂੰ ਕਿਹਾ ਨਹੀਂ ਵੀ ਭਾਈ ਬੀਬਾ ਮੇਰੇ ਵੀ ਪਰਿਵਾਰ ਆ, ਮੇਰੇ ਵੀ ਬੱਚੇ ਆ, ਮੈਂ ਤਾਂ ਇੱਕ ਜ਼ਿੰਮੇਦਾਰੀ ਪੋਸਟ ਦੇ ਉੱਪਰ ਬੈਠਾ, ਮੈਂ ਇਹ ਚੀਜ਼ ਹਰਗਜ਼ ਬਰਦਾਸ਼ਤ ਨਹੀਂ ਕਰੂੰਗਾ, ਜੇ ਤੂੰ ਇਹ ਕਰੇਂਗੀ ਤਾਂ ਮੈਂ ਮੀਡੀਆ ਨੂੰ ਦੱਸੂੰਗਾ। ਤੁਸੀਂ ਤੇ ਤੂੰ ਜਾ ਕੇ ਉਹਨੂੰ ਜੱਫੇ ਲਾਉਣ ਲੱਗ ਗਿਆ।
ਉਹਦਾ ਜੀ ਹੁਣ ਹੋ ਗਿਆ ਜੀ ਬਸ ਜੀ, ਮੈਂ ਵੀ ਉਹਦੇ ਜਾਲ 'ਚ ਹੀ ਫਸ ਗਿਆ ਸਮਝ ਲਓ।
ਜਾਲ 'ਚ ਫਸ ਗਿਆ। ਨਹੀਂ, ਤੁਸੀਂ ਕੀ ਕਹਿੰਦੇ ਹੋ, ਵੀਡੀਓ ਕਾਹਦੇ ਨਾਲ ਬਣਾਈ ਆ ਤੁਹਾਡੀ ਇਹ?
ਕਿਹੜੀ ਜੀ ਆਹ?
AI?
ਪਹਿਲਾਂ ਵਾਲੀ ਤੇ AI ਨਾਲ ਹੀ ਹੈ ਜੀ।
ਅੱਛਾ, ਤੁਹਾਡੀ ਵੀਡੀਓ AI ਨਾਲ ਬਣੀ ਆ?
AI ਨਾਲ ਬਣੀ।
ਜੱਫੇ ਤੂੰ ਉਹਨੂੰ ਮਾਰੀ ਜਾਂਦਾ ਵਿਚਾਰੀ ਨੂੰ ਪਈ ਨੂੰ, ਹਜੇ AI ਦੇ ਨਾਲ ਜੱਫੇ ਵੱਜਦੇ ਹੁੰਦੇ ਆ? AI ਦੇ ਨਾਲ ਅਖੇ ਨਹੀਂ, ਅਖੇ ਉਹ ਤਾਂ AI ਦੇ ਨਾਲ ਬਣੇ। ਢਾਈ ਤਾਂ ਤੂੰ ਉਹਨੂੰ ਬੈਠਾ ਸੀ, ਕਾਹਦੀ AI ਸੀਗੀ ਉਹ?
ਉਹ ਤਾਂ ਜੀ ਮੈਂ ਤੁਹਾਨੂੰ ਕਹੀ ਜਾਂਦਾ, ਉਹ ਤਾਂ ਇਹ ਤਾਂ ਹੁਣ ਦੀ, ਇਹ ਤਾਂ ਵੈਸੇ ਹੈਗੀ, ਮੈਂ ਬੈਠਾ ਸੀਗਾ, ਤੁਸੀਂ ਦੇਖਿਆ ਜੀ ਇੱਥੇ ਕਿਸੇ ਨੂੰ ਲੇਡੀਜ਼ ਨੂੰ?
ਬੈਠਾ ਉੱਥੇ ਕੋਈ ਕੁਰਸੀ ਦੀਂਦੀ ਆ ਤੁਹਾਡੇ? ਉਹ ਜਿਹੜੀ ਸਾਹਮਣੇ ਹੈਗੀ ਆ ਉਹ ਕਾਂਸਾ ਕੇ ਜਿਹਨੂੰ ਆਪਾਂ ਕਹਿ ਦਿੰਦੇ ਉਹ ਬਣੀ ਆ ਥੜੀ, ਉਹਨੂੰ ਤੁਹਾਡੇ ਹੱਥ ਪਾਏ ਹੋਏ ਸੀ। ਪੂਰਾ ਹੁਣ ਸੀਨ ਅਸੀਂ ਤੁਹਾਨੂੰ ਉਵੇਂ ਨਹੀਂ ਦਿਖਾ ਸਕਦੇ।
ਫਾਈਲ ਚੱਕੀ ਜਾਂਦਾ ਸੀ ਉਹਦਾ ਜੀ ਮੈਂ।
ਅੱਛਾ, ਫਾਈਲ ਐ ਹੋ ਕੇ ਚੱਕੀ ਦੀ ਹੁੰਦੀ ਆ? ਕਿਹੜਾ ਤਰੀਕਾ ਫਾਈਲ ਚੱਕਣ ਦਾ?
ਉਹ ਤਾਂ ਜੀ ਉੱਤੇ ਮਿੱਟੀ ਪੈ ਗਈ ਸੀ ਮਾੜੀ, ਉਹ ਮੈਂ ਕਰਕੇ ਝਾੜੀ ਜਾਂਦਾ।
ਦੇਖੋ, ਮਿੱਟੀ ਨਹੀਂ ਝਾੜਦਾ ਸੀ ਤੂੰ, ਤੂੰ ਕੰਡ ਝਾੜਦਾ ਸੀ ਆਪਦੀ। ਤੁਹਾਡੇ ਲਹਿ ਦੀ ਧੁੰਨੀ ਤੇ ਖੁਰਕ ਹੋਣ ਲੱਗ ਜਾਂਦੀ ਹੈ। ਤੁਸੀਂ ਦੇਖੋ, ਆਂਦਾ ਮੈਂ ਤਾਂ ਐਂ ਕਰਕੇ ਫਾਈਲ ਚੱਕਦਾ ਸੀ। ਤੁਸੀਂ ਯਾਰ ਇਹਨਾਂ ਨੇ ਸ਼ਰਮ ਹੀ ਲਾ ਲਈ ਯਾਰ, ਵੀ ਜੇ ਤੁਹਾਨੂੰ ਇੱਕ ਅਹੁਦਾ ਮਿਲ ਗਿਆ ਯਾਰ ਪਤੰਦਰੋ, ਠੀਕ, ਫਿਰ ਇਹਨਾਂ ਨੇ ਆਪ ਹੀ ਉਹ ਪੁਰਾਣੇ ਚੰਗੇ ਅਖਵਾਤੇ, ਠੀਕ ਆ, ਕਰਦੇ ਸਾਰਾ ਕੁਛ ਹੀ ਆ, ਪਰ ਅਖਵਾਤੇ। ਤੁਸੀਂ ਥੋੜਾ ਬਹੁਤਾ ਸਬਰ ਕਰੋ, ਥੋੜਾ ਬਹੁਤਾ ਕੋਈ ਤਰੀਕੇ ਨਾਲ ਚੱਲੋ ਯਾਰ। ਤੁਹਾਡੇ ਹਲਕੇ ਦੇ ਵਿੱਚ ਤੁਹਾਡਾ ਆਪਦਾ ਖੁਦ ਦਾ MLA ਜਿੱਤਿਆ, ਇੰਨੀ ਲੋਕਾਂ ਨੇ ਸ਼ਿੱਦਤ ਨਾਲ ਉਹਨੂੰ ਵੋਟਾਂ ਪਾਈਆਂ, ਤੈਨੂੰ ਇੱਕ ਜ਼ਿੰਮੇਵਾਰ ਸ਼ਖਸ ਬਣਾ ਕੇ ਜਿਹੜਾ ਅਹੁਦਾ ਦਿੱਤਾ ਹੋਊਗਾ, ਉਹਦੀ ਤੁਹਾਡੇ ਹਲਕੇ ਦੇ MLA ਦੀ ਇੱਜ਼ਤ ਕੀ ਰਹਿ ਗਈ, ਉਹ ਤੁਹਾਡੇ ਮੁਖੀ ਦੀ ਕੀ ਇੱਜ਼ਤ ਰਹਿ ਗਈ? ਉਹ ਤਾਂ ਇੱਕ ਮੈਂ ਕਹਿੰਦਾ ਇੰਨੇ ਚੰਗੇ ਚੰਗੇ ਕੰਮ ਕਰੀ ਜਾਂਦੇ ਆ, ਤੁਸੀਂ ਆ ਛੋਟੇ ਹੋ ਕੇ ਪੱਟੀ ਮੇਸ ਕਰੀ ਜਾਂਦੇ ਹੋ।
ਚਲੋ ਜੀ, ਬੰਦ ਕਰ ਦਿਓ ਇਹਨੂੰ, ਗਲਤੀ ਹੋ ਗਈ ਮੈਂ ਤਾਂ ਕਹਿੰਦਾ।
ਗਲਤੀ ਕਾਹਦੀ ਹੋ ਗਈ ਜੀ ਇਹ ਹੁਣ?
ਉਹ ਫਾਈਲ ਜੀ ਜਿਹੜੇ ਮੈਂ ਭਰਨੀ ਸੀਗੀ।
ਪੰਚਾਲ ਸਾਹਿਬ, ਤੁਹਾਨੂੰ ਇਹ ਗੱਲ ਦੀ ਸ਼ਰਮ ਚਾਹੀਦੀ ਆ, ਤੁਸੀਂ ਜ਼ਿੰਮੇਵਾਰ, ਤੁਹਾਨੂੰ ਚੇਅਰਮੈਨ ਬਣਾਇਆ ਗਿਆ, ਆਹ ਪੱਗ ਬਣਾਈ ਤੁਸੀਂ ਚੇਅਰਮੈਨ ਦੇ ਅਹੁਦੇ ਤੇ।
ਨਹੀਂ, ਮੈਂ ਤਾਂ ਕਾਗਜ਼ਾਂ ਦੀ ਸੈਟਿੰਗ ਜੀ ਕਰੀ ਜਾਂਦਾ ਸੀ, ਤੁਹਾਨੂੰ ਦੱਸੀ ਜਾਂਦਾ ਉੱਥੇ।
ਕਾਗਜ਼ਾਂ ਦੀ ਸੈਟਿੰਗ, ਕਾਗਜ਼ਾਂ ਦੀ ਸੈਟਿੰਗ ਨਾਲਾ ਖੋਲ ਕੇ ਕਿਹੜੇ ਕਾਗਜ਼ਾਂ ਦੀ ਸੈਟਿੰਗ ਹੁੰਦੀ ਹੈ? ਕੀ ਤੁਹਾਡੇ ਨੇਫੇ 'ਚ ਰਸੀਤਾਂ ਟੰਗੀਆਂ ਸੀ?
ਉਹ ਨਾਲਾ ਤਾਂ ਢਿੱਲਾ ਹੋ ਗਿਆ ਸੀ ਜੀ, ਕੱਸ ਕੇ ਬੰਨੀ ਜਾਂਦਾ ਸੀ।
ਲੈ ਕੱਸ ਕੇ ਬੰਨੀ ਜਾਂਦਾ ਸੀ, ਕਾਹਦੇ ਕਾਹਦੇ ਨਾਲ ਬੰਨੀ ਜਾਂਦਾ ਸੀ ਯਾਰ? ਜੇ ਇੱਕ ਤੈਨੂੰ ਔਰਤ ਨੇ ਕੋਈ ਮਾੜਾ ਮੋਟਾ ਆ ਕੇ ਕੰਮ ਨੂੰ ਕਹੇ ਤਾਂ ਤੁਸੀਂ ਇੱਜ਼ਤਾਂ ਨੂੰ ਹੱਥ ਪਾ ਲੈਂਦੇ ਹੋ, ਕਦੇ ਤੁਸੀਂ ਮੰਦੇ ਸ਼ਬਦ ਬੋਲਣ ਲੱਗ ਜਾਂਦੇ ਹੋ।
ਨਹੀਂ ਜੀ, ਮੈਂ ਤਾਂ ਔਰਤਾਂ ਦਾ ਬਹੁਤ ਸਤਿਕਾਰ ਕਰਦਾ ਜੀ ਦਿਲੋਂ। ਮੈਂ ਤਾਂ ਔਰਤ ਦਿਵਸ ਤੇ ਵੀ ਜਾ ਕੇ ਨਾ ਉੱਥੇ ਰੀਬਨ ਕੱਟ ਕੇ ਆਇਆ ਸੀ।
ਰੀਬਨ ਕੱਟ ਕੇ ਆਇਆ ਬੰਦੇ ਨੂੰ ਔਰਤਾਂ ਦਿਵਸ ਤੇ ਰੀਬਨ ਕੱਟਣ ਨੂੰ ਸੱਦਿਆ ਸੀ, ਇੱਥੇ ਤੂੰ ਨਾਲੇ ਕੱਟਦਾ ਫਿਰਦਾ। ਸ਼ਰਮ ਮੰਨ ਜਿਹਨੇ ਇਹਨਾਂ ਨੂੰ ਸੱਦਿਆ, ਉੱਥੇ ਤੂੰ ਵਾਹਵਾ ਟਿਕਿਆ ਰਹਿ ਗਿਆ ਇੰਨੀਆਂ ਔਰਤਾਂ 'ਚ।
ਉਹ ਨਹੀਂ ਜੀ, ਬਸ ਮੈਂ ਤੁਹਾਡੇ ਮੂਹਰੇ ਬੇਨਤੀ ਕਰਦਾ ਇੱਕੋ ਹੀ, ਮੇਰੇ ਘਰੇ ਨਾ ਪਤਾ ਲੱਗੇ ਜੀ।
ਘਰੇ ਨਾ ਪਤਾ ਲੱਗੇ, ਇੱਜ਼ਤ ਪਿਆਰੀ ਹੁੰਦੀ ਹੈ ਨਾ। ਤੁਸੀਂ ਦੱਸੋ, ਜਦੋਂ ਉਹਦੀ ਇੱਜ਼ਤ ਰੋਲਤੀ ਯਾਰ, ਠੀਕ ਆ, ਉਹਦੇ ਬੱਚੇ ਹੋਣਗੇ ਛੋਟੇ ਛੋਟੇ, ਉਹ ਕੀ ਸੋਚਣਗੇ?
ਮੈਂ ਕਿਹੜਾ ਦੱਸਿਆ ਕਿਸੇ ਨੂੰ ਜੀ।
ਅੱਛਾ, ਜੇ ਇਹ ਕੰਮ ਨਾ ਹੁੰਦਾ ਤਾਂ ਤੁਸੀਂ ਸੋਚੋ, ਮੈਂ ਇੱਕ ਤੁਹਾਨੂੰ ਗੱਲ ਦੱਸ ਦਿੰਨਾ, ਇਹੇ ਜੇ ਇੱਜ਼ਤਾਂ ਦੇ ਸੌਦੇ ਕਰਕੇ ਜਿਹੜੀਆਂ ਨੌਕਰੀਆਂ ਲਈਆਂ ਜਾਂਦੀਆਂ ਨਾ, ਠੀਕ ਆ, ਉਹ ਇੱਜ਼ਤ ਫਿਰ ਸਾਰੀ ਉਮਰ ਵੇਚਣੀ ਪੈਂਦੀ ਹੈ। ਜਿੱਡੇ ਮਰਜ਼ੀ ਤੁਸੀਂ ਅਹੁਦੇ ਤੇ ਜਾਵੜਿਓ, ਮੁੜ ਕੇ ਇਹੋ ਜਿਹੇ ਬੰਦੇ ਪਿੱਛਾ ਨਹੀਂ ਛੱਡਦੇ ਹੁੰਦੇ, ਠੀਕ ਆ। ਅੱਧੀ ਖਾ ਕੇ ਸੌਂ ਜਾਓ ਉਹਦੇ ਪਰਿਵਾਰ 'ਚ ਸਕੂਨ ਇੱਜ਼ਤ ਲੈ ਕੇ, ਠੀਕ ਆ। ਤੂੰ ਕਹਿੰਦਾ ਮੈਂ ਔਰਤਾਂ ਦੀ ਇੱਜ਼ਤ ਕਰਦਾ, ਰੀਬਨ ਮੈਂ ਉੱਥੇ ਕੱਟਣ ਗਿਆ, ਤੈਨੂੰ ਉਦੋਂ ਆ ਚੇਤਾ ਨਹੀਂ ਆਇਆ ਵੀ ਇਹ ਵੀ ਮੈਂ ਰੀਬਨ ਉੱਥੇ ਕੱਟ ਕੇ ਆਇਆ, ਉੱਥੇ ਤਾਂ ਮੈਂ ਚੰਗੇ ਚੰਗੇ ਭਾਸ਼ਣ ਦੇ ਕੇ ਆਇਆ, ਬੇਟੀ ਬਚਾਓ ਬੇਟੀ ਬਚਾਓ, ਇੱਥੇ ਤੂੰ ਕੀ ਕੰਮ ਕਰਨ ਲੱਗਿਆ ਪਿਆ?
ਉਹ ਤਾਂ ਜੀ ਥੋੜ੍ਹਾ ਜਿਹਾ ਮੈਨੂੰ ਵੀ ਪਿਆਰ ਹੋ ਗਿਆ ਜੀ, ਕਹਿੰਦੇ ਪਿਆਰ ਅੰਨਾ ਹੁੰਦਾ ਜੀ, ਅੱਖਾਂ 'ਤੇ ਪੱਟੀ ਬੰਨੀ ਗਈ ਸੀ।
ਪਿਆਰ ਅੰਨਾ ਹੁੰਦਾ, ਇੱਕ ਤੇ ਆਸ਼ਕ ਵਾਲੀਆਂ ਕਹਾਵਤਾਂ ਸੁਣਾਉਣ ਲੱਗ ਪੈਂਦੇ ਆ। ਕਾਹਦਾ ਪਿਆਰ ਅੰਨਾ ਸੀ? ਪਿਆਰ ਤਾਂ ਅੰਨਾ ਉਹ ਹੁੰਦਾ ਜੇ ਕਿਸੇ ਦੀ ਇੱਜ਼ਤ ਕਰੇ, ਠੀਕ ਆ, ਕਿਸੇ ਨੂੰ ਟੱਚ ਨਾ ਕਰੇ। ਤੂੰ ਤਾਂ ਇੱਥੇ ਸਾਰਾ ਕੁਝ ਲਾ ਕੇ ਖੜਾ, ਇਹ ਪਿਆਰ ਅੰਨਾ ਸੀ?
ਨਹੀਂ ਜੀ, ਇੱਜ਼ਤ ਤਾਂ ਮੈਂ ਉਹਦੀ ਕੀਤੀ ਸੀ।
ਇੱਜ਼ਤ ਤੂੰ ਕਾਹਦੀ ਕੀਤੀ ਸੀ? ਪਹਿਲਾਂ 20 ਮਿੰਟ ਇੱਜ਼ਤ ਕੀਤੀ, 10 ਮਿੰਟਾਂ ਬਾਅਦ ਤੂੰ ਇੱਜ਼ਤ ਲੁੱਟ ਲਈ ਉਹਦੀ।
ਚਲੋ ਜੀ, ਮੈਂ ਤੁਹਾਡੇ ਮੂਹਰੇ ਬੇਨਤੀ ਕਰਦਾ ਜੀ, ਬੰਦ ਕਰ ਦਿਓ ਜੀ ਇਹਨੂੰ।
ਬੰਦ ਕਰ ਦਿਓ। ਮਿੱਤਰੋ, ਸਾਡਾ ਤਾਂ ਇੱਕ ਫਰਜ਼ ਬਣਦਾ ਸੀ, ਤੁਹਾਨੂੰ ਇੱਕ ਮੈਸੇਜ ਦਿੱਤਾ, ਇਹ ਦਿਖਾਇਆ ਜਿਹੜਾ ਭੰਜਾਲ ਸਾਹਿਬ ਦਾ ਜਿਹੜਾ ਗਾਹ ਪਿਆ ਹੋਇਆ, ਕਿਹੜੇ ਤਰੀਕੇ ਦੇ ਨਾਲ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਹੈ। ਉਹ ਵੀਡੀਓ ਕਲਿੱਪ ਆਈ, ਦੇਖੀ, ਬੜਾ ਮਨ ਦੁਖੀ ਹੋਇਆ। ਆਪਣਾ ਤੇ ਇੱਕ ਫਰਜ਼ ਹੈ ਕਿ ਇਹ ਮੈਸੇਜ ਦੇਣਾ। ਵੇਖੋ ਸਰਕਾਰ ਕਿੰਨੇ ਚੰਗੇ ਕੰਮ ਕਰ ਰਹੀ ਆ, ਨਸ਼ਿਆਂ ਤੇ ਕਾਰਵਾਈ ਪਾ ਰਹੀ ਆ, ਠੀਕ ਆ, ਉਹਨਾਂ ਨੂੰ ਆਪਣਾ ਜਿਹੜਾ ਹੈਗਾ ਜਿਨ੍ਹਾਂ ਨੇ ਧੱਕਾ ਕੀਤਾ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ, ਚੰਗਾ ਕੰਮ ਕਰ ਰਹੀ ਹੈ। ਪਰ ਇੱਕ ਮੈਸੇਜ ਦਿੱਤਾ ਕਿ ਬਚੋ ਜਿੰਨਾ ਬਚ ਹੁੰਦਾ, ਇਹ ਉੜਦਾ ਤੀਰ ਬਹੁਤ ਭੈੜੀ ਚੀਜ਼ ਹੁੰਦੀ ਆ। ਕਹਿੰਦੇ ਹੁੰਦੇ ਸੀ ਗੋਲੀ ਛਾਤੀ ਚੀਰ ਦਿੰਦੀ ਆ ਤੇ ਉੜਦਾ ਤੀਰ ਕੀ ਚੀਰ ਦਿੰਦਾ ਇਹ ਤੁਹਾਨੂੰ ਵੀ ਪਤਾ। ਇਸੇ ਕਰਕੇ ਉੜਦੇ ਤੀਰ ਤੋਂ ਬਚੋ। ਜਿਹੜੀ ਇਹ ਘਿਨਾਉਣੀ ਹਰਕਤ ਇਸ ਬੰਦੇ ਨੇ ਕੀਤੀ, ਇਹਨੂੰ ਸਜ਼ਾ ਇਹਦੀ ਮਿਲਣੀ ਚਾਹੀਦੀ ਹੈ। ਜੁੜੇ ਰਹੋ malukatv ਨਾਲ। ਧੰਨਵਾਦ ਜੀ।